ਵੇਖਿਓ। ਤੇ ਜੇਕਰ ਅੱਜ ਦੀ ਰੈਸਪੀ, ਅਚਾਰ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਗੁਰਦਾਸ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਅਚਾਰ, ਹਰੀਆਂ ਮਿਰਚਾਂ ਦਾ ਅਚਾਰ। ਤੇ ਤੁਸੀਂ ਬਹੁਤ ਵਾਰੀ ਬਣਾ ਕੇ ਖਾਧਾ ਹੋਣਾ। ਅੱਜ ਆਪਾਂ ਬਣਾਵਾਂਗੇ ਜੀ ਸੁਰਖ ਲਾਲ ਮਿਰਚਾਂ ਦਾ ਅਚਾਰ। ਇਹਨੂੰ ਆਪਾਂ ਬਣਾਵਾਂਗੇ ਅਚਾਰ ਨੂੰ ਬਿਲਕੁਲ ਸੌਖੇ ਤਰੀਕੇ ਨਾਲ ਤੇ ਆਪਣੇ ਘਰ ਦੇ ਵਿੱਚ ਜੋ ਵੀ ਮਸਾਲੇ ਹੁੰਦੇ ਨੇ ਉਸੇ ਮਸਾਲੇ ਤੋਂ ਆਪਾਂ ਬਹੁਤ ਹੀ ਘੱਟ ਮਸਾਲੇ ਪਾ ਕੇ ਅੱਜ ਦਾ ਜਿਹੜਾ ਅਚਾਰ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਇਸ ਅਚਾਰ ਨੂੰ ਆਪਾਂ ਟੇਸਟ ਦੇਵਾਂਗੇ ਜੀ ਅੰਬ ਦਾ। ਇਹਦੇ ਵਿੱਚ ਪਾਵਾਂਗੇ ਜੀ ਇੱਕ ਆਪਾਂ ਕੱਚਾ ਅੰਬ ਪਾਵਾਂਗੇ, ਇਹ ਅੰਬ ਆਪਾਂ ਲੈ ਲਿਆ। ਤੇ ਬਾਕੀ ਆਪਾਂ ਮਸਾਲੇ ਕੀ ਕੀ ਲਏ ਨੇ ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਅਚਾਰ ਪਾਉਣ ਵਾਸਤੇ ਆਪਾਂ ਇੱਥੇ ਲਿਆ ਜੀ ਦੇਸੀ ਤੇਲ ਤੇ ਨਾਲ ਹੀ ਆਪਾਂ ਲਿਆ ਲੂਣ, ਹਲਦੀ, ਲਾਲ ਮਿਰਚ ਪੀਸੀ ਹੋਈ ਕਲਰ ਦੇਣ ਵਾਸਤੇ, ਤੇ ਇੱਥੇ 2 ਚਮਚੇ ਆਪਾਂ ਲਏ ਨੇ ਖੰਡ ਦੇ। ਖੰਡ ਤੋਂ ਬਿਨਾਂ ਇਹ ਅਚਾਰ ਦਾ ਟੇਸਟ ਆ ਜਿਹੜਾ ਬਿਲਕੁਲ ਅਧੂਰਾ ਹੈ। ਤੇ ਬਾਕੀ ਆਪਾਂ ਤੁਹਾਨੂੰ ਅੱਗੇ ਅੱਗੇ ਦੱਸ ਦਾਂਗੇ। ਤੇ ਸਾਬਤ ਮਿਰਚਾਂ ਆਪਾਂ ਲਈਆਂ ਨੇ ਜੀ ਇੱਥੇ ਲਾਲ ਪਾਈਆ ਮਿਰਚਾਂ ਲਈਆਂ ਨੇ ਤੇ ਇੱਕ ਲਿਆ ਅੰਬ। ਤੇ ਮਿਰਚਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਸਾਫ਼ ਪਾਣੀ ਨਾਲ ਧੋ ਕੇ ਤੇ ਇਹਨਾਂ ਨੂੰ ਆਪਾਂ ਸੁਕਾ ਲਿਆ ਸੀ ਧੁੱਪੇ ਰੱਖ ਕੇ। ਤੇ ਇਹਨਾਂ ਦੀਆਂ ਹੁਣ ਉਤਾਰ ਲੈਂਦੇ ਹਾਂ ਜੀ ਡੰਡੀਆਂ। ਡੰਡੀਆਂ ਉਤਾਰ ਕੇ ਇਹਨਾਂ ਦੇ ਵਿੱਚ ਕੱਟ ਮਾਰ ਕੇ ਤੇ ਫਿਰ ਆਪਾਂ ਅਚਾਰ ਜਿਹੜਾ ਪਾਉਣਾ ਸ਼ੁਰੂ ਕਰਾਂਗੇ। ਇਹਨਾਂ ਦੀਆਂ ਡੰਡੀਆਂ ਨੂੰ ਉਤਾਰ ਲੈਂਦੇ ਹਾਂ। ਤੇ ਮਿਰਚਾਂ ਦੀਆਂ ਡੰਡੀਆਂ ਨੂੰ ਵੀ ਆਪਾਂ ਉਤਾਰ ਲਿਆ। ਤੇ ਹੁਣ ਆਪਾਂ ਪਹਿਲਾਂ ਕੱਟ ਲਾਂਗੇ ਜੀ ਅੰਬ, ਫਿਰ ਉਸ ਤੋਂ ਬਾਅਦ ਆਪਾਂ ਮਿਰਚਾਂ ਦੇ ਵਿੱਚ ਕੱਟ ਮਾਰਾਂਗੇ। ਅੰਬ ਦੀ ਵੀ ਆਪਾਂ ਲੰਬੇ ਪੀਸਾਂ ਦੇ ਵਿੱਚ ਕਟਿੰਗ ਕਰ ਲਾਂਗੇ ਤੇ ਇਹਨੂੰ ਸਾਈਡਾਂ ਤੋਂ ਥੋੜਾ ਜਿਹਾ ਕੱਟ ਦਿੰਨੇ ਆ, ਦਾਗ ਵਗੈਰਾ ਜਿਹੜੇ ਉਹ ਵੀ ਸਾਫ਼ ਕਰ ਲਾਂਗੇ। ਤੇ ਹੁਣ ਇਹਦੀ ਲੰਬੇ ਪੀਸਾਂ ਵਿੱਚ ਆਪਾਂ ਕਟਿੰਗ ਕਰ ਲੈਂਦੇ ਆ। ਅੰਬ ਦੇ ਆਪਾਂ ਇਸ ਤਰ੍ਹਾਂ ਦੇ ਪੀਸ ਕਰ ਲਾਂਗੇ ਜੀ ਸਾਰੇ ਦੇ, ਕਿਉਂਕਿ ਮਿਰਚਾਂ ਆਪਾਂ ਲੰਬੀਆਂ ਪਾਣੀਆਂ ਨੇ ਕੱਟ ਕੇ, ਅੰਬ ਵੀ ਆਪਾਂ ਫਿਰ ਉਸੇ ਹਿਸਾਬ ਦੇ ਕੱਟ ਕੇ ਪਾਵਾਂਗੇ। ਤੇ ਲਓ ਜੀ, ਅੰਬ ਦੀ ਕਟਿੰਗ ਕਰ ਲਈ ਹੈ। ਤੇ ਹੁਣ ਆਪਾਂ ਮਿਰਚਾਂ ਦੇ ਵਿੱਚ ਕੱਟ ਮਾਰ ਲੈਂਦੇ ਆ। ਮਿਰਚਾਂ 'ਚ ਆਪਾਂ ਇਸੇ ਤਰ੍ਹਾਂ ਕੱਟ ਮਾਰ ਲਾਂਗੇ, ਇਹਨਾਂ ਦੇ 2 ਪੀਸ ਨਹੀਂ ਕਰਨੇ, ਸਿਰਫ ਥੋੜੇ ਥੋੜੇ ਇਸ ਤਰ੍ਹਾਂ ਕਰਦ ਦੇ ਨਾਲ ਆਪਾਂ ਕੱਟ ਮਾਰਾਂਗੇ ਤਾਂ ਕਿ ਜਿਹੜਾ ਲੂਣ ਮਿਰਚ ਆ ਇਹਨਾਂ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਜੇ। ਬਸ ਇਸ ਤਰ੍ਹਾਂ ਆਪਾਂ ਕੱਟ ਮਾਰਾਂਗੇ ਸਾਰੀਆਂ ਮਿਰਚਾਂ 'ਚ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ।
ਮਿਰਚਾਂ 'ਚ ਸਾਰੀਆਂ 'ਚ ਆਪਾਂ ਕੱਟ ਮਾਰ ਲਏ ਨੇ ਤੇ ਹੁਣ ਆਪਾਂ ਕਰਦੇ ਹਾਂ ਜੀ ਤਿਆਰੀ ਅਚਾਰ ਨੂੰ ਪਾਉਣ ਦੀ। ਨਾਲ ਹੀ ਹੁਣ ਮਿਰਚਾਂ ਦੇ ਵਿੱਚ ਪਾ ਦਾਂਗੇ ਜੀ ਆਪਾਂ ਅੰਬ ਕੱਟਿਆ ਹੋਇਆ। ਤੁਸੀਂ ਅਚਾਰ ਆਪਣੇ ਹਿਸਾਬ ਦੇ ਨਾਲ ਜ਼ਿਆਦਾ ਥੋੜਾ ਜਿੰਨਾ ਵੀ ਤੁਹਾਨੂੰ ਚਾਹੀਦਾ ਤੁਸੀਂ ਪਾ ਸਕਦੇ ਹੋ। ਤੇ ਹੁਣ ਪਾਵਾਂਗੇ ਜੀ ਬਾਕੀ ਦੇ ਮਸਾਲੇ ਤੇ 2 ਚਮਚ ਪਾਵਾਂਗੇ ਜੀ ਆਪਾਂ ਲੂਣ ਦੇ, ਕਿਉਂਕਿ ਲੂਣ ਇਹਦੇ ਵਿੱਚ ਤੇਜ਼ ਜਾਂਦਾ ਅਚਾਰ ਦੇ ਵਿੱਚ। ਤੇ 2 ਚਮਚ ਪਾਵਾਂਗੇ ਆਪਾਂ ਹਲਦੀ ਦੇ। ਤੇ 1 ਚਮਚ ਆਪਾਂ ਇੱਥੇ ਲਿਆ ਜੀ ਕਸ਼ਮੀਰੀ ਲਾਲ ਮਿਰਚ, ਇਹ ਥੋੜਾ ਜਿਹਾ ਕਲਰ ਦੇਣ ਵਾਸਤੇ। ਤੇ ਨਾਲ ਹੀ ਹੁਣ ਪਾਵਾਂਗੇ ਜੀ ਇੱਥੇ 2 ਚਮਚ ਆਪਾਂ ਭਰ ਕੇ ਪਾਵਾਂਗੇ ਜੀ ਖੰਡ ਦੇ। ਤੇ ਨਾਲ ਹੀ ਹੁਣ ਪਾਵਾਂਗੇ ਜੀ ਅੱਧੀ ਕੌਲੀ ਤੇਲ ਦੀ। ਤੇ ਹੁਣ ਇੱਥੇ ਅਚਾਰ ਨੂੰ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਚਾਰ ਨੂੰ ਆਪਾਂ ਕੱਢ ਲਾਂਗੇ ਜੀ ਇੱਕ ਕੱਚ ਦੇ ਮਰਤਬਾਨ ਵਿੱਚ। ਤੁਸੀਂ ਕਿਸੇ ਵੀ ਭਾਂਡੇ ਵਿੱਚ, ਕੱਚ ਦੇ ਵਿੱਚ ਤੁਸੀਂ ਅਚਾਰ ਨੂੰ ਸਟੋਰ ਕਰਕੇ ਤੇ ਇਹਨੂੰ ਅਚਾਰ ਨੂੰ ਤੁਸੀਂ ਘੱਟ ਤੋਂ ਘੱਟ 3 ਤੋਂ 4 ਦਿਨ ਦੀ ਧੁੱਪ ਲਵਾਉਣੀ ਹੈ। ਉਸ ਤੋਂ ਬਾਅਦ ਆਪਣਾ ਅਚਾਰ ਖਾਣ ਵਾਸਤੇ ਬਿਲਕੁਲ ਤਿਆਰ ਹੈ। ਖੰਡ ਇਸ ਅਚਾਰ ਦੇ ਵਿੱਚ ਜ਼ਰੂਰ ਪਾਇਓ, ਕਿਉਂਕਿ ਖੰਡ ਦੇ ਸਿਰ ਤੇ ਅਚਾਰ ਹੈ ਨਾ ਜਿਹੜਾ ਬਹੁਤ ਵਧੀਆ ਬਣਦਾ। ਇਹਦੇ ਨਾਲ ਜਿਹੜੇ ਅੰਬ ਤੇ ਹਰੀ ਲਾਲ ਮਿਰਚ ਆਪਾਂ ਪਾਈ ਆ, ਇਹ ਥੋੜੀ ਖੜੀ ਖੜੀ ਰਹਿੰਦੀ ਆ, ਕਿਉਂਕਿ ਇਹਦੇ ਨਾਲ ਗਲਦਾ ਨਹੀਂ ਹੈਗਾ ਅਚਾਰ। ਅਚਾਰ ਨੂੰ ਆਪਾਂ ਕਰ ਲਿਆ ਮਿਕਸ ਤੇ ਹੁਣ ਆਪਾਂ ਇਹਨੂੰ ਪਾ ਦਿੰਦੇ ਆ ਜੀ ਇੱਕ ਡੱਬੇ ਵਿੱਚ। ਅਚਾਰ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਅਚਾਰ ਨੂੰ ਪਾ ਦਾਂਗੇ ਜੀ ਇੱਕ ਕੱਚ ਦੇ ਡੱਬੇ ਵਿੱਚ। ਤੇ ਅਚਾਰ ਨੂੰ ਆਪਾਂ 3-4 ਦਿਨਾਂ ਦੀ ਕੜਾਕੀ ਧੁੱਪ ਲਵਾਉਣ ਤੋਂ ਬਾਅਦ ਅਚਾਰ ਆਪਣਾ ਖਾਣ ਵਾਸਤੇ ਬਿਲਕੁਲ ਤਿਆਰ ਆ। ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਬਿਲਕੁਲ ਘਰ ਵਿੱਚ ਪਏ ਸਮਾਨ ਮਸਾਲਿਆਂ ਤੋਂ ਹੀ ਤੁਸੀਂ ਅਚਾਰ ਆ ਜਿਹੜਾ ਆਪਣਾ ਬਿਲਕੁਲ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ, ਜਿਹੜਾ ਖਾਣੇ ਦੇ ਸਵਾਦ ਨੂੰ ਤੁਹਾਡੇ ਨੂੰ 100 ਗੁਣਾ ਵਧਾਵੇਗਾ। ਹਰੀ ਮਿਰਚ ਦਾ ਅਚਾਰ ਤਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧਾ ਹੋਣਾ। ਇੱਕ ਵਾਰੀ ਤੁਸੀਂ ਲਾਲ ਮਿਰਚ ਤੇ ਕੱਚੀ ਅੰਬੀ ਦਾ ਅਚਾਰ ਤੁਸੀਂ ਬਣਾ ਕੇ ਦੇਖਿਓ, ਅਚਾਰ ਬਹੁਤ ਸਵਾਦ ਬਣਦਾ ਹੈ। ਤੇ ਹੁਣ ਆਪਾਂ ਅਚਾਰ ਨੂੰ ਮਰਤਬਾਨ ਵਿੱਚ ਸਾਰੇ ਨੂੰ ਪਾ ਲੈਂਦੇ ਹਾਂ। ਅੱਜ ਆਪਾਂ ਬਣਾਇਆ ਜੀ ਸੁਰਖ ਲਾਲ ਮਿਰਚਾਂ ਦਾ ਅਚਾਰ। ਕਿਸ ਤਰ੍ਹਾਂ ਬਣਾਇਆ, ਵੀਡੀਓ ਨੂੰ ਪੂਰਾ ਐਂਡ ਤੱਕ ਵੇਖਿਓ। ਤੇ ਜੇਕਰ ਅੱਜ ਦੀ ਰੈਸਪੀ, ਅਚਾਰ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।